ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਭਾਜੀ ਆਪਣਾ?
ਮੇਰਾ ਨਾਮ ਪ੍ਰਦੀਪ ਸਿੰਘ ਹੈ ਜੀ।
ਕਿੱਥੋਂ ਰਹਿਣ ਵਾਲੇ ਆਪਾਂ ਜੀ?
ਮੈਂ ਜੀਰਾ ਫਿਰੋਜ਼ਪੁਰ ਡਿਸਟ੍ਰਿਕਟ ਜੀ ਮੇਰਾ।
ਠੀਕ ਠੀਕ ਹੈ ਭਾਜੀ। ਤੇ ਤੁਸੀਂ ਭਾਜੀ ਅਹ, ਕੀ ਕੀ ਨਸ਼ਾ ਕਰਦੇ ਸੀਗੇ?
ਮੈਂ ਵੀਰੇ ਨਸ਼ਾ ਕਾਲਜ ਟਾਈਮ ਸ਼ੀਸ਼ੀਆਂ ਹਨਾ, ਕੈਰੀਆਂ, ਬਾਅਦ ਚ ਆ ਗਈ ਸਮੈਕ।
ਹਾਂਜੀ, ਠੀਕ ਹੈ ਜੀ। ਠੀਕ ਹੈ ਭਾਜੀ।
ਹਾਂਜੀ, ਸਮੈਕ ਤੋਂ ਆ ਗਿਆ ਬਾਅਦ ਚਿੱਟਾ।
ਹਾਂਜੀ। ਠੀਕ ਹੈ ਜੀ।
ਹਾਂਜੀ, ਚਿੱਟੇ ਤੋਂ ਬਾਅਦ ਬਹੁਤ ਬਹੁਤ ਕੁਝ ਜਿਹੜੇ ਅੱਜ ਅੱਜ ਕੱਲ੍ਹ ਨਸ਼ੇ ਚੱਲਦੇ ਆ।
ਮਤਲਬ ਕਿ ਕੋਈ ਨਸ਼ਾ ਤੁਸੀਂ ਛੱਡਿਆ ਹੀ ਨਹੀਂਗਾ ਅੱਜ ਤੱਕ?
ਨਹੀਂ ਛੱਡਿਆ ਜੀ, ਮੈਂ ਨਹੀਂ ਛੱਡਿਆ।
ਠੀਕ ਹੈ। ਇਹ ਕਿੰਨੇ ਕੁ ਲੰਬੇ ਸਮੇਂ ਤੋਂ ਕਰਦੇ ਸੀ ਭਾਈ ਤੁਸੀਂ?
ਮੈਂ ਦੋ ਹਜ਼ਾਰ ਸੱਤ ਦਾ ਕਰਦਾ ਜੀ।
ਠੀਕ ਹੈ ਜੀ। ਤੇ ਹੁਣ ਤੁਸੀਂ ਨਾ ਸਾਡਾ ਇੱਕ ਪ੍ਰੋਡਕਟ ਵੈਲ ਲਾਈਫ ਵਰਤਿਆ ਹੈਗਾ, ਉਹ ਵਰਤੇ ਨੂੰ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੀ?
ਹਾਂਜੀ ਹਾਂਜੀ ਹਾਂਜੀ। ਉਹ ਵਰਤੇ ਨੂੰ ਅੱਜ ਮੈਨੂੰ ਹੋ ਗਏ ਆ ਚਾਰ ਮਹੀਨੇ ਹੋ ਗਏ ਜੀ।
ਠੀਕ ਹੈ ਜੀ, ਚਾਰ ਮਹੀਨੇ ਹੋ ਗਏ ਤੁਹਾਨੂੰ।
ਹਾਂਜੀ,
ਤੇ ਹੁਣ ਤੁਸੀਂ ਕੋਈ ਨਸ਼ਾ ਤਾਂ ਨਹੀਂ ਕਰਦੇ ਹੈਗੇ ਜੀ?
ਨਹੀਂ, ਕੋਈ ਨਸ਼ਾ ਨਹੀਂ ਜੀ।
ਕੋਈ ਤੁਹਾਨੂੰ ਤੋੜ ਤਕਲੀਫ ਜੀ?
ਨਾ ਜੀ, ਕੋਈ ਨਹੀਂ।
ਤੇ ਤੁਸੀਂ ਵੈਲ ਲਾਈਫ ਜਿੱਦੇ ਲੈਣਾ ਸ਼ੁਰੂ ਕੀਤਾ ਸੀ, ਕਿੰਨੇ ਦਿਨਾਂ ਬਾਅਦ ਨਸ਼ਾ ਛੱਡਤਾ ਸੀ ਜੀ?
ਮੈਂ ਵੀਰੇ ਵੈਲ ਲਾਈਫ ਨਸ਼ਾ ਆਪਣੀ ਦੂਸਰੀ ਡੱਬੀ ਜਿਹੜੀ ਖਾਧੀ ਉਦੋਂ ਤੋਂ ਬਿਲਕੁਲ ਮੈਂ ਛੱਡਤਾ ਸੀ।
ਠੀਕ ਹੈ, ਮਤਲਬ ਕਿ ਪਹਿਲੇ ਦਿਨ ਤੋਂ ਤੁਸੀਂ ਜਿਵੇਂ ਮੰਨ ਲਓ ਵੈਲ ਲਾਈਫ ਲੈਤਾ, ਕੋਈ ਤੁਹਾਨੂੰ ਤੋੜ ਤਕਲੀਫ ਤਾਂ ਨਹੀਂ ਆਈ?
ਹਾਂਜੀ ਹਾਂਜੀ।
ਨਸ਼ਾ ਛੱਡਣ ਦੇ ਵਿੱਚ ਕੋਈ ਦਿੱਕਤ ਤਾਂ ਨਹੀਂ ਆਈ?
ਨਾ ਕੋਈ ਨਾ ਵੀਰੇ, ਕੋਈ ਨਹੀਂ।
ਤੇ ਇੱਕ ਜਿਹੜੇ ਆਮ ਚਲੋ ਆਪਣੇ ਹੋਰ ਕਿੰਨੇ ਭੈਣ ਭਰਾ ਹਨਾ ਨਸ਼ੇ ਦਲਦਲ ਵਿੱਚ ਧੱਸ ਚੁੱਕੇ ਹੈਗੇ, ਤੇ ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਵੀ ਉਹ ਵੀ ਉਹ ਵੀ ਇਸ ਵੈਲ ਲਾਈਫ ਨੂੰ ਵਰਤ ਕੇ ਹਨਾ ਨਸ਼ਾ ਛੱਡ ਸਕਦੇ ਆ?
ਹਾਂਜੀ, ਬਿਲਕੁਲ ਜੀ।
ਤੁਸੀਂ ਆਪਣਾ ਕੀ ਸੁਨੇਹਾ ਦੇਣਾ ਚਾਹੋਗੇ ਉਹਨਾਂ ਲੋਕਾਂ ਨੂੰ ਜੀ?
ਹਾਂਜੀ, ਇਹ ਹੀ ਦੇ ਸੁਨੇਹਾ ਦੇਣਾ ਚਾਹੁੰਦੇ ਆ ਵੀ ਆਪਣੀ ਜਿਹੜੀ ਵੈਲ ਲਾਈਫ ਆ ਹਨਾ, ਮੈਡੀਸਨ ਆਪਣੀ ਜਿਹੜੀ ਆਈ ਹੈ, ਪ੍ਰੋਡਕਟ ਆਇਆ, ਇਹ ਬਹੁਤ ਵਧੀਆ।
ਹਾਂਜੀ ਜੀ,
ਇਹ ਸਰੀਰ ਪੱਖੋਂ ਬਿਲਕੁਲ ਵਧੀਆ ਕਰ ਦਿੰਦਾ ਬੰਦੇ ਨੂੰ, ਕੋਈ ਨਸ਼ੇ ਦੀ ਮਤਲਬ ਜਿਹੜੀ ਮਾਨਸਿਕ ਤੌਰ ਤੇ ਵੀ ਇੰਨਾ ਸਟਰੋਂਗ ਕਰ ਦਿੰਦਾ ਬੰਦੇ ਦਾ, ਨਸ਼ੇ ਵੱਲ ਧਿਆਨ ਹੀ ਨਹੀਂ ਜਾਂਦਾ ਇਹ ਪ੍ਰੋਡਕਟ ਨਾਲ।
ਠੀਕ ਹੈ ਭਾਜੀ, ਧੰਨਵਾਦ ਤੁਸੀਂ ਸਾਹਮਣੇ ਆਏ ਹਨਾ, ਤਾਂ ਹੋਰ ਲੋਕਾਂ ਦਾ ਭਲਾ ਹੋਊ।
ਬਿਲਕੁਲ ਠੀਕ ਹੈ ਜੀ।
ਧੰਨਵਾਦ।